ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਜਿਹੜਾ ਹਾਦਸਾ ਹੋਇਆ ਤੁਹਾਡੇ ਸਾਹਮਣੇ ਹੀ ਹੈ। ਇੱਥੇ ਬੜੇ ਹੀ ਹਾਦਸੇ ਹੋ ਚੁੱਕੇ ਨੇ। ਇਹ ਮੱਲਾਂ ਵਾਲੇ ਤੋਂ ਜੈਮਲ ਵਾਲਾ ਦੇ ਵਿਚਾਲੇ ਨਹਿਰ ਹੈ, ਜਿਹੜਾ ਕਿ ਪੱਟੀ ਪੁਲ ਨੂੰ ਜਾ ਕੇ ਪੱਟੀ ਅੰਮ੍ਰਿਤਸਰ ਵਗੈਰਾ ਹੋਰ ਵੱਡੇ ਸ਼ਹਿਰਾਂ ਨੂੰ ਜੁੜਦਾ ਹੈ। ਤੇ ਇੱਕ ਪਹਿਲਾਂ ਵੀ ਇੱਕ ਰਿਪੋਰਟਰ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀਗਾ, ਸਰਕਾਰ ਨੂੰ ਗੁਹਾਰ ਲਾਈ ਸੀਗੀ ਵੀ ਇਹ ਸਭ ਤੋਂ ਜਿਹੜਾ ਪੁਲ ਇਸ ਏਰੀਆ ਦਾ ਨਾਜ਼ੁਕ ਪੁਲ ਹੈ, ਬੜੀਆਂ ਤਰੇੜਾਂ ਆ ਗਈਆਂ, ਹੈਵੀ ਕੋਈ ਸਾਧਨ ਨਹੀਂ ਲੰਘਦਾ। ਔਰ ਰਾਤ ਵੀ ਦੇਖੋ ਤੁਸੀਂ ਕਿੰਨਾ ਦਰਦਨਾਕ ਹਾਦਸਾ ਹੋਇਆ, ਇਹ ਪਤਾ ਹੀ ਨਹੀਂ ਕਿੰਨਾ ਦੀ ਗੱਡੀ ਹੈ। ਸੋ ਸਰਕਾਰ ਨੂੰ ਬੇਨਤੀ ਹੈ ਕਿ ਇਸ ਵੱਲ ਜੋ ਬਹੁਤ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਹਾਦਸੇ ਨੂੰ ਆਪਾਂ ਟਾਲ ਸਕੀਏ। ਸਤਿ ਸ਼੍ਰੀ ਅਕਾਲ।
ਪੁਲ ਬਾਰੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ?
ਇਹ ਬਾਈ ਜੀ ਪੁਲ ਪੱਟੀ ਮੋੜ ਤੋਂ ਸਿੱਧਾ ਫਿਰੋਜ਼ਪੁਰ ਤੇ ਮਹੂ ਨੂੰ ਇਹ ਜੋੜਦਾ ਹੈ। ਇਹ ਬਹੁਤ ਚਿਰ ਤੋਂ ਘੋਨਾ ਪੁਲ ਇੱਥੇ ਬਹੁਤ ਸਾਰੀਆਂ ਗੱਡੀਆਂ ਤੇ ਐਕਸੀਡੈਂਟ ਹੁੰਦੇ ਆ। ਸਾਡੇ ਕੋਲ ਇਹੋ ਮੰਗ ਆ ਕਿ ਇਹ ਪੁਲ ਦੀ ਮੁਰੰਮਤ ਕੀਤੀ ਜਾਵੇ ਜਾਂ ਇਸ ਤੋਂ ਸਿੱਧਾ ਕਰਕੇ ਇਹਨੂੰ ਸਹੀ ਕਰਕੇ ਬੰਨਿਆ ਜਾਵੇ।
ਤੇ ਤੁਸੀਂ
ਅੱਗੇ ਵੀਰੇ ਕੋਈ ਨੁਕਸਾਨ ਹੋਇਆ ਇੱਥੇ ਕਿਤੇ?
ਅੱਗੇ ਬਹੁਤ ਵਾਰੀ ਨੁਕਸਾਨ ਹੋ ਚੁੱਕੇ ਆ, ਬੜੇ ਨੁਕਸਾਨ ਹੋਏ ਆ। ਰੋਜ਼ ਦੀ ਰੋਜ਼ ਕਦੀ ਕੋਈ ਕੱਢ ਲਿਓ ਵਿੱਚੋਂ, ਕਦੀ ਕੋਈ ਕੱਢ ਦਿਓ ਵਿੱਚੋਂ।
ਠੀਕ ਹੈ।
ਸਰਕਾਰ ਕੋਲੋਂ ਕੀ ਮੰਗ ਕਰਦੇ ਜੀ?
ਸਰਕਾਰ ਕੋਲੋਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹ ਪੁਲ ਦੁਬਾਰਾ ਤੋਂ ਨਵਾਂ ਤੇ ਸਿੱਧਾ ਕਰਕੇ ਬੰਨਿਆ ਜਾਵੇ।
ਇਹ ਵੀਰੇ ਅੱਗੇ ਵੀ ਕਈ ਵਾਰ ਖਬਰਾਂ ਇੱਥੇ ਲੱਗ ਚੁੱਕੀਆਂ ਨੇ, ਪਰ ਸਰਕਾਰ ਦਾ ਕੋਈ ਮਤਲਬ ਕਿ ਇਸ ਇਹਨੂੰ ਵੇਖਣ ਦਾ ਕੋਈ ਰੋਲ ਨਹੀਂ ਹੈਗਾ, ਮਤਲਬ ਉਸ ਚੀਜ਼ ਨੂੰ ਕੀ ਕਹਿਣਾ ਚਾਹੁੰਦੇ?
ਇੱਥੇ ਕੋਈ ਵੀ ਆਣ ਕੇ ਸਰਕਾਰ ਦਾ ਨੁਮਾਇੰਦਾ ਕਦੀ ਵੀ ਕੋਈ ਨਹੀਂ ਇੱਥੇ ਆਣ ਕੇ ਵੜਿਆ, ਨਾ ਇਸ ਦੀ ਖਬਰਸਾਰ, ਨਾ ਕਿਸੇ ਮੁਲਾਜ਼ਮ, ਨਾ ਕਿਸੇ ਸਰਕਾਰੀ ਅਫਸਰ, ਨਾ ਕਿਸੇ ਸਰਕਾਰ ਨੇ ਆਣ ਕੇ ਲਈ।
ਠੀਕ
ਅਪੀਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਅੱਗੋਂ ਗੌਰਮੈਂਟ ਆਪਦੀ ਮਰਜ਼ੀ ਕਰਨੀ ਹੁੰਦੀ।
ਹਾਂ ਇੱਥੇ ਅੱਗੇ ਵੀ ਕੋਈ ਹਾ- ਕੋਈ ਹਾਦਸਾ ਆਇਆ ਕਿ ਨਹੀਂ ਆਇਆ?
ਬੜੀ ਵਾਰੀ ਹਾਦਸੇ ਹੋਏ ਨੇ।
ਹਾਦਸੇ ਹੁੰਦੇ ਰਹਿੰਦੇ ਨੇ ਇੱਥੇ ਕੋਈ ਨਾ ਕੋਈ।
ਇੱਥੇ ਹੁੰਦੇ ਹੀ ਰਹਿੰਦੇ ਨੇ। ਕਦੇ ਮੋਟਰਸਾਈਕਲ ਪਰ ਡਿੱਗ ਪੈਂਦਾ, ਕੋਈ ਗੱਡੀ ਡਿੱਗ ਪਈ।